ਦੋ ਤੇ ਆ ਵੀ ਇੱਕ ਗਿਆ। ਰਿਟਰਨ ਪਾ ਦੇਣਾ।
ਦੋ ਇੱਕ ਫਿਰ ਸ਼ਾਇਦ ਹਜੇ ਆਣਾ ਹੋਵੇ।
ਨਹੀਂ, ਉਹ ਵੀ ਫਿਰ ਨਹੀਂ, ਰਿਟਰਨ ਪਾ ਦੇਣਾ।
ਹਾਂ,
ਇਹਦੇ ਵਿੱਚ ਕਿਹੜੇ ਆਪਾਂ ਨੂੰ ਕੋਈ ਲਾਸ ਹੋਇਆ, ਉਹ ਪੈਸੇ ਮੇਰੇ ਅਕਾਊਂਟ 'ਚ ਆ ਜਾਣੇ।
ਆਹੋ, ਤਾਂ ਭਲਾ ਹੈਗਾ ਹੀ ਆ ਚੱਲ।
ਆਹ ਗੱਲ ਹੋ ਜਾਂਦੀ ਆ।
ਹੂੰ।
ਹਾਂ, ਤੇਰਾ ਕਿਹੜਾ ਲੋਸ ਹੋਇਆ, ਤੇਰਾ ਤਾਂ ਫਾਇਦਾ ਹੋ ਗਿਆ। ਵਲੋਗ ਤੂੰ ਬਣਾ ਲਿਆ, ਹੁਣ ਚਾਹੇ ਰੱਖ ਚਾਹੇ ਵਾਪਸ ਕਰ, ਕੋਈ ਚੱਕਰ ਨਹੀਂ। ਡਾਡਾ ਆਹ ਗੱਲ ਵੀ ਹੋ ਜਾਂਦੀ ਹੈ ਜਿਹੜਾ ਤੂੰ ਪੱਲਾ ਚੱਕ ਕੇ ਢਿੱਡ ਦਿਖਾਇਆ। ਮੁੱਛੜ ਨੂੰ ਕੁਛ ਨਹੀਂ ਪਤਾ ਕਿਹੜਾ ਸ਼ਾਟ ਲੈਣਾ ਕਿਹੜਾ ਨਹੀਂ, ਮੂੰਹ ਚੱਕ ਕੇ ਵਲੋਗ ਬਣਾਉਣ ਲੱਗ ਜਾਂਦਾ ਇਹ ਫੁੱਦੂ ਵਲੋਗਰ ਨੇ।
ਹੁਲੀਏ ਦੇਖ ਲਓ ਪਏ ਸੀ।
ਅਸੀਂ ਤਾਂ ਭਾਈ
ਥੋੜੀ ਜਿਹੀ ਡਾਊਨ ਚੱਲ ਰਹੀ ਜਿੱਦਾਂ ਵੀ ਆ, ਤੇ ਹੌਰਨ ਵੱਜਿਆ ਭਾਈ, ਆਏ ਦਰਵਾਜ਼ਾ ਖੋਲਿਆ, ਹੁਣ ਤੁਹਾਨੂੰ ਦਿਖਾਣੇ ਆ।
ਹਾਂ ਹੂੰ ਹੂੰ
ਨਣਦ ਨੇ ਜੀ ਸਿੱਧੀ ਜੀ ਗੱਲ ਆ, ਗੱਡੀ ਲੱਤੀ ਆ ਨਵੀਂ।
ਹਾਂ,
ਹੁਲੀਆ ਤੇਰਾ ਕੀ ਦੇਖਣ, ਦੇਖਣ ਜੋਗਾ ਤਾਂ ਹੈ ਨਹੀਂ। ਅੱਗੇ ਵੀ ਤੂੰ ਇੱਦਾਂ ਹੀ ਰਹਿੰਦੀ ਆ ਬਿਨਾਂ ਨਹਾਤੀ ਧੋਤੀ, ਕਹਿ ਤਾਂ ਇੱਦਾਂ ਰਹੀ ਆ ਜਿਵੇਂ ਚਮਕ ਕੇ ਆਂਦੀ ਹੁੰਦੀ ਆ। ਕਿਹੜੀ ਤੇਰੀ ਸਿਹਤ ਡਾਊਨ ਚੱਲ ਰਹੀ ਆ? ਨੌਟੰਕੀ ਕਰਦੀ ਤੂੰ, ਨੌਟੰਕੀ ਬਾਜ਼ ਆ। ਜੇ ਤੇਰੀ ਸਿਹਤ ਡਾਊਨ ਹੁੰਦੀ ਨਾ, ਤੂੰ ਆਰਾਮ ਨਾਲ ਘਰੇ ਟਿਕ ਕੇ ਬਹਿੰਦੀ, ਡੰਗਰਾਂ ਵਾਂਗ ਨਾ ਫਿਰਦੀ। ਹੋਰਨ ਵੱਜਿਆ, ਦਰਵਾਜ਼ਾ ਖੋਲ੍ਹਿਆ, ਜਦ ਪਤਾ ਲੱਗਿਆ ਗੱਡੀ ਲੈ ਲਈ, ਅਸੀਂ ਬਾਹਰੇ ਖੜਾ ਲਏ। ਫਿਰ ਅਸੀਂ ਕਹਿਤਾ ਹਲੇ ਅੰਦਰ ਨਾ ਆਇਓ, ਪਹਿਲਾਂ ਅਸੀਂ ਵਲੋਗ ਬਣਾਉਣਾ।
ਉਹ ਕਹਿੰਦਾ ਤੇਲ ਤੂਲ ਚੋਈਏ।
ਅਸੀਂ ਗੇਟ ਪਰੇ ਅਸੀਂ ਗੇਟ ਪਰੇ ਰੋਕ ਲਏ। ਅਸੀਂ ਕਿਹਾ ਵੀ ਭਾਈ ਤੇ ਪਹਿਲਾਂ ਤੇਲ ਚੋਣਾ, ਫੇਰ ਅੰਦਰ ਗੱਡੀ ਵਾੜਨੀ ਆ। ਤੇ ਲਓ ਜੀ, ਗੱਡੀ ਲਿਆਂਦੀ ਅਮਨ ਵਾਲੀ ਗੱਡੀ ਨਾਲ ਦੀ ਬਲੀਨੋ। ਤੇ ਚੋਏ ਭਾਈ ਮੈਂ ਵੀ ਤੇਲ ਫਿਰ ਹੈ।
ਮੁੱਛੜਾ ਦੱਸਣ ਦੀ ਤਾਂ ਲੋੜ ਹੀ ਨਹੀਂ ਸੀ, ਇਹ ਤਾਂ ਪਹਿਲਾਂ ਹੀ ਸਾਰਿਆਂ ਨੇ ਆਈਡੀਆ ਲਾ ਲਿਆ ਹੋਣਾ, ਕਿਉਂਕਿ ਹੁਣ ਤੁਹਾਡਾ ਸਾਰਿਆਂ ਨੂੰ ਪਤਾ ਲੱਗ ਗਿਆ ਤੁਸੀਂ ਕਿੱਥੇ ਕੁ ਤੱਕ ਸੋਚ ਸਕਦੇ। ਪਹਿਲਾਂ ਤੇਲ ਨਹੀਂ ਚੋਣਾ, ਵਲੋਗ ਬਣਾਉਣਾ, ਫਿਰ ਅੰਦਰ ਗੱਡੀ ਵਾੜਨੀ, ਤੇਲ ਦਾ ਤਾਂ ਬਹਾਨਾ ਏ। ਮੁੱਛੜਾ ਬਲੀਨੋ ਨਹੀਂ ਬਲੈਨੋ। ਕੱਲ ਆਪਣੀ ਮੰਮੀ ਤੇ ਤਾਂ ਬੜਾ ਹੱਸਦਾ ਸੀ, ਨਾਮ ਤਾਂ ਤੈਨੂੰ ਵੀ ਨਹੀਂ ਲੈਣਾ ਆਇਆ, ਅੱਜ ਤੇਰੇ ਤੇ ਸਾਰੇ ਹੱਸਣਗੇ।
ਜਾਂ ਗੱਡੀ ਤੇ ਵੀ ਪਾਇਆ ਵਾ ਥੋੜਾ।
ਹਾਂ, ਗੱਡੀ ਦੇ ਟਾਇਰਾਂ 'ਤੇ ਪਾ ਦੇ ਥੋੜਾ ਥੋੜਾ, ਬਸ ਚੱਲ ਸਾਈਡ ਪਰ ਨੂੰ ਪਾ ਦੇ ਬਸ ਮੂਹਰੇ ਨੂੰ।
ਆਈ ਨੋ, ਨਵੀਂ ਗੱਡੀ ਆ, ਖਰਾਬ ਹੋ ਜੂਗੀ।
ਹੋ ਗਿਆ।
ਤਾਂ ਮੈਨੂੰ ਜਮਾ ਹੀ ਉਹ ਕਰਤਾ।
ਹਾਂ, ਤੂੰ ਪਾ ਕੇ ਆ ਗੱਡੀ ਤੇ, ਤਾਂ ਹੀ ਸ਼ਗਨ ਲੈਣ ਜੋਗੀ ਹੋਵੇਂਗੀ। ਪੈਸੇ ਦੀ ਇੰਨੀ ਭੁੱਖੀ ਆ ਨਾ, ਆਪ ਤੇਲ ਚੋਣ ਲੱਗ ਗਈ। ਡਾਡਾ ਆਈ ਨੋ ਤੋਂ ਅੱਗੇ ਕੁਝ ਹੋਰ ਵੀ ਸਿੱਖ ਲੈ, ਹਰ ਵਾਰ ਆਹੀ ਕਹਿੰਦੀ ਰਹਿਨੀ ਆ। ਮੁੱਛੜ ਨੇ ਤੈਨੂੰ ਤਾਂ ਕਿਹਾ ਤੂੰ ਸਦੈਣ ਆ।
ਤੇ ਬਹੁਤ ਸੋਹਣੀ ਗੱਡੀ ਆ ਇਹ। ਇਹਦੀ ਰਾਈਡ ਜਿਹੜੀ ਗੱਡੀ ਦੀ ਬਹੁਤ ਜ਼ਬਰਦਸਤ ਹੈ। ਮੈਂ ਮਨਾਲੀ ਨੂੰ ਲੈ ਗਿਆ ਦਾ ਅਮਨ ਵਾਲੀ ਗੱਡੀ, ਤੇ ਬਹੁਤ ਵਧੀਆ ਐਨ ਵਿੱਚੋਂ ਦੀ ਖੁੱਲੀ ਹੈਂ।
ਆਇਆ ਤੂੰ ਵੀ ਵਿੱਚ ਵਿੱਚ।
ਤਾਇਆ ਜੀ ਵੀ ਬੈਠੇ ਆ, ਤਾਇਆ ਜੀ। ਤੇ
ਮੁੱਛੜਾ ਜਾਂ ਤੇਰੇ ਕੋਲ ਆਪਣੀ ਗੱਡੀ ਹੈਗੀ ਆ, ਫਿਰ ਤੂੰ ਲੋਕਾਂ ਦੀ ਕਿਉਂ ਮੰਗਦਾ? ਕਦੇ ਆਪਣੇ ਸਹੁਰਿਆਂ ਦੀ ਮੰਗ ਲਿਆਨਾ। ਇਹ ਮੰਗਣ ਵਾਲੀ ਆਦਤ ਬਹੁਤ ਤੁਹਾਡੀ ਗੰਦੀ ਆ, ਤੇਰੀ ਤੇ ਭੌਂਕੇ ਦੀ। ਤੇਰੇ ਤਾਇਆ ਜੀ ਨੇ ਤਾਂ ਵਿੱਚ ਬੈਠਣੀ ਆ, ਉਹਦੀ ਕੁੜੀ ਗੱਡੀ ਲੈ ਕੇ ਆਈ ਆ, ਜੇ ਉਹ ਨਾ ਬੈਠਿਆ ਹੋਰ ਤੇਰੇ ਭਾਪੇ ਨੂੰ ਬਿਠਾਊ।
ਆਉਣ ਦੋ ਜੀ ਫਿਰ। ਲਓ ਭਾਈ, ਕਰੀਏ ਸਵਾਗਤ ਰਿਸ਼ਤੇਦਾਰਾਂ ਦਾ।
ਇਹ ਪ੍ਰਾਹੁਣਾ ਹੈਗਾ ਜੀ ਸਾਡਾ ਫੌਜੀ ਭਾਈ ਹੈ।
ਹੁਣ ਦੇਖਿਆ ਨਾਲੇ ਪਿਛਲੀ ਕਲਿੱਪ 'ਚ ਕਿਵੇਂ ਭੱਜੀ ਆ ਰਹੀ ਆ, ਹੁਣ ਨਹੀਂ ਇਹਦਾ ਦੁੱਖ ਦਾ ਕੁਛ ਨਾ ਔਖੀ ਹੋ ਰਹੀ ਆ। ਹੁਣ ਕਿਵੇਂ ਭੱਜੀ ਫਿਰਦੀ ਆ ਉੱਚੀ ਨੀਵੀਂ ਜਗ੍ਹਾ ਤੇ, ਪੱਧਰੀ ਜਗ੍ਹਾ ਤੇ ਇਹ ਤੋਂ ਤੁਰ ਨਹੀਂ ਹੁੰਦਾ, ਔਖੀ ਹੋ ਕੇ ਦਿਖਾਉਂਦੀ ਆ। ਵੈਸੇ ਇਹਦੇ ਦਰਦ ਕੈਮਰਾ ਦੇਖ ਕੇ ਹੁੰਦਾ, ਹੁਣ ਫੇਰ ਉਦਾਂ ਹੀ ਕਰਨ ਲੱਗ ਗਈ।
ਸੋ ਲੱਗਿਆ ਜੀ ਵੀਰ ਦਾ ਜਨਮ ਦਿਨ ਮਨਾਉਣ ਘਰ ਦੇ ਵਿੱਚ ਹੀ, ਠੀਕ ਆ? ਤੇ ਕਰ ਲਈ ਜੀ ਅਸੀਂ ਸਾਰੇ ਜਾਣੇ ਇਕੱਠੇ, ਠੀਕ ਹੈ? ਕਿ ਫੋਨ ਘੁਮਾਉਣ ਦੀ ਲੋੜ ਨਹੀਂ, ਆ ਕੇ ਪਹੁੰਚ ਜਾਓ ਆਪਣੇ ਆਪਣੇ ਅੱਡਿਆਂ ਪਰ, ਜਦੇ ਪਹੁੰਚ ਜਾਂਦੇ ਆ।
ਹੂੰ
ਇਹ ਜਨਮ ਦਿਨ ਲੱਗੇ ਆ ਮਨਾਉਣ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ। ਪੰਜਾਬ 'ਚ ਹੜ੍ਹ ਆਇਆ, ਇਹ ਖੁਸ਼ੀਆਂ ਮਨਾਉਣ ਲੱਗੇ ਆ, ਕਿਸੇ ਦਾ ਦੁੱਖ ਤਾਂ ਸਮਝ ਲੈਂਦੇ। ਉੱਦਾਂ ਤਾਂ ਭੌਂਕਾ ਬੜਾ ਗਿਆਨ ਵੰਡਦਾ ਏ, ਸਾਨੂੰ ਹੈਲਪ ਕਰਨੀ ਚਾਹੀਦੀ ਆ, ਦੁਖੀ ਬੰਦੇ ਨਾਲ ਖੜਨਾ ਚਾਹੀਦਾ। ਹੁਣ ਤੁਸੀਂ ਕਿੰਨਾ ਕੁ ਖੜ ਗਏ? ਖੜਨਾ ਤਾਂ ਨਾਲ ਕੀ ਸੀ, ਕੇਕ ਲੱਗਿਆ ਕੱਟਣ। ਜੇ ਤੁਹਾਡੇ ਪਾਣੀ ਆਇਆ ਹੁੰਦਾ ਫਿਰ ਵੀ ਤੁਸੀਂ ਕੇਕ ਕੱਟਣਾ ਸੀ। ਸਾਲਿਓ ਸ਼ਰਮ ਕਰੋ ਮਾੜੀ ਮੋਟੀ।
ਬਿਲਕੁਲ,
ਚਾਹ ਪੀ ਕੇ ਐਨਰਜੀ ਆਉਂਦੀ ਮੰਮੀ ਚ, ਤੇ ਘੁੱਟ ਭਰਿਆ ਆ ਜਾਓ ਫਿਰ ਬੱਕਰੇ ਬੁਲਾਈਏ।
ਹਾਂ।
ਉਹ ਕੁਛ ਆ।
ਕਿਵੇਂ ਚਵਲਾਂ ਮਾਰਨ ਲੱਗੀ ਆ ਚਵਲ ਜਨਾਨੀ। ਜੇ ਦੋ ਚਾਰ ਬੰਦੇ ਇਕੱਠੇ ਹੋ ਜਾਣ ਨਾ, ਫਿਰ ਇਹ ਇਦਾਂ ਦੀਆਂ ਚਵਲਾਂ ਮਾਰਦੀ ਆ। ਬੱਕਰੇ ਬੁਲਾਈਏ ਨਹੀਂ ਕੁੱਤਾ ਭਕਾਈ ਕਰੀਏ, ਜਿਹੜੇ ਇਹ ਵਲੋਗ 'ਚ ਕੀਤੀ ਆ, ਇਹ 'ਚ ਛੱਡ, ਤੁਸੀਂ ਸਾਰਿਆਂ 'ਚ ਕੁੱਤਾ ਭਕਾਈ ਕਰਦੇ ਹੋ।
ਤੁਸੀਂ ਮੇਰੇ ਸੂਟ ਬਾਰੇ ਨਹੀਂ ਕਿਹਾ, ਮੈਂ ਨਵਾਂ ਪਾਇਆ।
ਨਹੀਂ, ਵਧੀਆ ਸੂਟ ਆ ਭਾਈ ਹੈ।
ਬਹੁਤ ਸੋਹਣਾ ਲੱਗਦਾ, ਸੋਹਣਾ ਲੱਗਦਾ।
ਹਾਂ, ਵਧੀਆ ਲੱਗਦਾ ਸੂਟ।
ਬਰਬਰੀ ਦਾ ਸੂਟ ਹੈ, ਬਰਬਰੀ ਦਾ।
ਹਾਂ, ਚੱਲ ਹੋ ਸਕਦਾ ਜੀ, ਮੰਨ ਲੈਂਦੇ ਆ।
ਠੀਕ ਹੈ। ਮੰਨਿਆ ਕਿ ਹੈਗਾ ਹੀ ਆ। ਦੇਖ ਲਓ ਦੀਦੀ ਲੈ। ਹੋਰ ਕੀ ਹੈਗਾ, ਹੈਗਾ।
ਇਹਨੂੰ ਹੋਰ ਦੋ ਪੰਪ, ਕਿੰਨੀ ਛੇਤੀ ਪੰਪ 'ਚ ਆ ਕੇ ਫੁਕਰੀਆਂ ਮਾਰਨ ਲੱਗ ਗਈ। ਕਹਿੰਦੀ ਬਰਬਰੀ ਦਾ ਏ, ਬਰਬਰੀ ਦਾ। ਦੁਕਾਨ ਵਾਲਿਆਂ ਕੋਲੋਂ ਸੁਣ ਕੇ ਆ ਗਈ, ਹੁਣ ਇਹਨਾਂ ਕੋਲੋਂ ਫੁਕਰੀ ਮਾਰੀ ਜਾਂਦੀ ਆ, ਬਰਬਰੀ ਦਾ ਸੂਟ ਆ। ਹੈਗਾ ਨਹੀਂ, ਜੇ ਹੁੰਦਾ ਨਾ ਮੁੱਛੜ ਇੱਦਾਂ ਨਾ ਕਹਿੰਦਾ, ਹੋ ਸਕਦਾ ਜੀ ਮੰਨ ਲੈਨੇ ਆ।
ਦੋ ਹਜ਼ਾਰ ਦਾ ਸੂਟ ਹੈ, ਦੋ ਹਜ਼ਾਰ ਦਾ।
ਨਹੀਂ, ਫਿਰ ਮੈਂ ਤਾਂ ਉਹੀ ਕਿਹਾ ਵੀ ਭਾਈ ਮੰਨਣਾ ਹੀ ਪੈਣਾ, ਮੰਨ ਲੈਂਦੇ ਆ।
ਹਾਂ, ਮੰਨ ਗਏ, ਮੰਨ ਗਏ ਵੀ ਦੋ ਹਜ਼ਾਰ ਦਾ।
ਹੈ ਮੰਮੀ, ਮੰਨ ਗਏ, ਹੋਰ ਕਿਆ।
ਹਟ ਜਾਓ, ਹਟ ਜਾਓ। ਸਮਾਨ ਲਿਆਏ ਤੁਸੀਂ?
ਸਮਾਨ ਲਿਆਂਦਾ ਸਾਰਾ।
ਕੁਛ ਭੁੱਲ ਤਾਂ ਨਹੀਂ ਗਏ?
ਨਹੀਂ, ਭੁੱਲਿਆ ਤਾਂ ਕੁਛ ਨਹੀਂ ਹੈ ਵੈਸੇ। ਦੇਖ, ਇੱਕ ਤਾਂ
ਗ੍ਰੀਨ ਸੌਸ ਲਿਆਏ?
ਉਹ ਤਾਂ ਪਾਈ ਦਿੱਤੀ ਹੋਣੀ ਉਹਨਾਂ ਨੇ ਸ਼ਾਇਦ।
ਨਹੀਂ ਮੰਨ ਗਏ, ਉਹ ਵੀ ਨਾ ਗਏ ਤੇ।
ਹਾਂ, ਚੱਲ ਕੋਈ ਨਾ।
ਕੋਈ ਨਾ।
ਮੁੱਛੜਾ ਤੂੰ ਤਾਂ ਕਹਿੰਦਾ ਸੀ ਅਸੀਂ ਸ਼ੋਸ਼ੇਬਾਜ਼ੀਆਂ ਨਹੀਂ ਕਰਦੇ, ਸ਼ੋਸ਼ੇਬਾਜ਼ੀਆਂ ਨੇ ਜਿਹੜਾ ਦੱਸਣ ਲੱਗੀ ਆ ਦੋ ਹਜ਼ਾਰ ਦਾ ਸੂਟ ਆ। ਹਜ਼ਾਰ ਵਾਲਾ ਸੂਟ ਦੋ ਹਜ਼ਾਰ ਦਾ ਦੱਸੀ ਜਾਂਦੀ ਆ। ਡੱਡ ਜਾਂ ਤੇਰੇ ਘਰ ਦੇ ਨਹੀਂ ਮੰਨਦੇ ਵੇ, ਬਾਹਰ ਵਾਲੇ ਕਿਵੇਂ ਮੰਨ ਲੈਣਗੇ? ਬਿਨਾਂ ਗੱਲ ਤੋਂ ਨਾ ਫੁਕਰੀ ਮਾਰਿਆ ਕਰ। ਹੁਣ ਤੁਹਾਡਾ ਸਾਰਿਆਂ ਨੂੰ ਪਤਾ ਲੱਗ ਗਿਆ ਤੁਸੀਂ ਕਿੰਨੇ ਕੁ ਜੋਗੇ ਹੈਗੇ ਹੋ, ਕਿੰਨੇ ਕੁ ਵਾਲੀ ਚੀਜ਼ ਖਰੀਦ ਸਕਦੇ। ਭਲੱਕੜ ਮੁੱਛੜ ਨੂੰ ਫਿਰ ਭੇਜਤਾ ਸਮਾਨ ਲੈਣ, ਜਦ ਤੈਨੂੰ ਪਤਾ ਏ ਭੁੱਲ ਜਾਂਦਾ ਏ, ਫਿਰ ਕਿਉਂ ਭੇਜਦੀ ਹੁੰਦੀ ਆ ਇਹਨੂੰ ਸਮਾਨ ਲੈਣ? ਘਰ 'ਚ ਹੋਰ ਕੋਈ ਸਿਆਣਾ ਬੰਦਾ ਹੈ ਨਹੀਂ, ਉਹਨੂੰ ਭੇਜ ਦਿਆ ਕਰ ਜਿਹਨੂੰ ਯਾਦ ਰਵੇ।
ਸੁਣਨੇ ਵੀ ਨਹੀਂ, ਫਲੱਸ਼ ਬਾਲੋ ਨੇ ਟਿਕ ਜਾਣਾ।
ਇਹਦੀ ਤਾਂ ਬਣਦੀ ਹੋਣੀ ਯਾਰ, ਆਪਸ਼ਨ ਹੀ ਨਹੀਂ ਆਂਦੀ।
ਲੈ, ਕਿਉਂ ਨਹੀਂ ਬਣਦੀ ਲੈ? ਜਿਹਦੇ ਪਰ ਐ ਮਾਰ ਕੇ ਨਾ, ਜਿੱਥੇ ਤੁਹਾਡੀਆਂ ਤਿੰਨ ਚਾਰ ਉਂਗਲੀਆਂ ਇਹਨਾਂ ਪਰ ਬਣੀ ਵੀ ਆ ਫਲੱਸ਼।
ਉਹ ਹੈ ਨਹੀਂ
ਉਹ ਹੈਗੀ ਆ, ਹੋਊਗੀ,
ਐਮ ਏ ਕਰੀ ਹੋਈ ਦਾ ਹਾਲ ਦੇਖ ਲਓ, ਫਲੈਸ਼ ਨੂੰ ਫਲੱਸ਼ ਕਹੀ ਜਾਂਦੀ ਆ, ਕਿੰਨੀ ਅਨਪੜ੍ਹ ਆ ਯਾਰ ਇਹ। ਲੋਕ ਫਿਰ ਵੀ ਇਹ ਬੇਅਕਲ ਅਨਪੜ੍ਹਾਂ ਨੂੰ ਦੇਖਦੇ ਆ, ਪਤਾ ਨਹੀਂ ਕਿਉਂ। ਮੁੱਛੜ ਵੀ ਡੰਗਰ, ਉਹ ਵੀ ਲੱਭਣ ਲੱਗ ਗਿਆ। ਕੈਮਰੇ 'ਚ ਨਹੀਂ ਆਂਦੀ ਫਲੱਸ਼ ਦੀ ਆਪਸ਼ਨ, ਫਲੈਸ਼ ਦੀ ਆਂਦੀ ਆ।
ਹੈਗੀ ਆ, ਹੋਊਗੀ।
ਦੀਦੀ, ਤੈਨੂੰ ਪਤਾ ਇਹ ਦੀਦੀ ਕਾਹਤੇ ਫੜਾਇਆ ਸੀ?
ਹਾਂ,
ਫੇਰ ਨਹੀਂ ਗਲੀ ਫਲੈਸ਼।
ਮੈਨੂੰ ਨਹੀਂ ਪਤਾ ਮੈਂ ਤਾਂ ਬੜੀ ਯਾਦ ਰੱਖਦੀ।
ਤੇ
ਸਪੈਸ਼ਲ ਇਹਨਾਂ ਨੇ ਕੱਟ ਲਾ ਕੇ ਭੋਰੀ, ਦੋਨੋਂ ਇੱਕੋ ਜਿਹੇ ਆ, ਮੁੱਛੜ ਵੀ ਫਲੱਸ਼ ਕਹੀ ਜਾਂਦਾ। ਕਿਵੇਂ ਪਾਗਲਾਂ ਵਾਂਗੂ ਦੰਦ ਕੱਢਣ ਲੱਗੇ ਆ। ਡੱਡ ਦੇਖੋ ਕਿਵੇਂ ਹੱਸਦੀ ਆ। ਜੇ ਕੁਛ ਹੋਰ ਨਹੀਂ ਆਂਦਾ, ਹੱਸਣਾ ਤਾਂ ਸਿੱਖ ਲਾ, ਇਹ ਤਾਂ ਸੌਖਾ ਏ।
ਅਰੇ ਕਿੰਨੇ ਸਾਲ ਦੇ ਹੋ ਗਏ ਹੋਣੇ ਅੱਜ?
ਗੱਪਾਂ ਛੱਪਾਂ ਚੱਲ ਰਹੀਆਂ। ਮੈਂ ਕਹਿੰਦਾ ਬਾਈ ਹੋਏ ਗਿਆ ਤੇਤੀ ਕੁ ਸਾਲ ਦਾ ਤਾਂ ਹੈ ਨੀ ਦੀ, ਤੇਤੀ ਸਾਲ ਦਾ ਹੋ ਗਿਆ ਨਾ, ਦੇਖ ਲੈ ਕਿੰਨਾ।
ਤਾਂ ਵੀ ਨਹੀਂ ਡਰਦਾ। ਸਾਲ ਦਾ ਵੀ ਡਰਦਾ ਵੇਖ ਲਾ।
ਲੈ ਦੱਸ, ਇਹ ਦੋ ਹਜ਼ਾਰ ਮਾਰੇ ਜਾਂਦੀ ਵਿੱਚ ਨੂੰ।
ਆਹੋ, ਫਿਰ ਡਰਨਾ ਜ਼ਰੂਰੀ ਆ।
ਉਹ ਡਰਦੇ ਆ ਅਸੀਂ, ਹੱਦ ਹੋ ਗਈ, ਡਰਦੇ
ਨਹੀਂ ਡਰਦਾ ਦੀਦੀ, ਕੋਈ ਨਹੀਂ ਡਰਦੇ ਹੈਗੇ। ਜਦ ਮੈਂ ਸੂਟ ਪਿੱਛੇ ਕਹਿੰਦੀ ਮੈਨੂੰ ਦਵਾ ਦੋ ਹਜ਼ਾਰ ਮੀਟਾ ਕਰਾ ਕੇ, ਲੈ ਪਾਲਾ ਜੀ ਨੂੰ ਫੋਨ, ਮੈਂ ਤਾਂ ਦਵਾਉਣਾ ਨਹੀਂ, ਪਾਲਾ ਜੀ ਨੂੰ ਫੋਨ।
ਲੈ
ਡੱਡ ਤੂੰ ਟਿੰਡੀਆਂ ਲੈਣੀਆਂ ਭਾਜੀ ਦੀ ਉਮਰ ਪੁੱਛ ਕੇ? ਇਹ ਡੰਗਰ ਨੇ ਨਾਲੇ ਪਹਿਲਾਂ ਵੀ ਪੁੱਛਿਆ ਸੀ ਜਿਸ ਦਿਨ ਉਹਦਾ ਜਨਮ ਦਿਨ ਸੀ, ਹੁਣ ਫੇਰ ਪੁੱਛੀ ਜਾਂਦੀ ਆ। ਜਦ ਤੂੰ ਨਹੀਂ ਡਰਦੀ ਫਿਰ ਇਹਨੇ ਕਿੱਥੋਂ ਡਰਨਾ? ਮੁੱਛੜਾ ਉਹ ਦੋ ਨਹੀਂ ਮਾਰਦੀ, ਸੱਚ ਦੱਸਦੀ ਆ। ਤੁਹਾਡੇ ਘਰ ਦਾ ਕੱਲਾ ਕੱਲਾ ਪਰਦਾ ਤਾਂ ਇਹਨੇ ਚੱਕਤਾ। ਮੁੱਛੜ ਕਿਵੇਂ ਲੱਗਿਆ ਕਰਨ, ਕਹਿੰਦਾ ਡਰਦੇ ਆ ਅਸੀਂ, ਕਾਤੇ ਨਹੀਂ ਡਰਦੇ? ਜੇ ਡਰਦੇ ਹੁੰਦੇ ਨਾ ਤੁਹਾਡੇ ਘਰ 'ਚ ਇਹ ਕੰਜਰਖਾਨਾ ਸਟਾਰਟ ਨਾ ਹੁੰਦਾ ਫਿਰ। ਸੱਚ ਬੋਲਦੀ ਆ ਡੱਡ, ਉਹ ਕਹਿ ਰਹੀ ਆ ਘਰ 'ਚ ਕੋਈ ਨਹੀਂ ਡਰਦਾ। ਜਾਂ ਤੁਹਾਡੇ ਘਰ ਦੀ ਗੱਲ ਦੱਸਦੀ ਆ ਨਾ, ਉਹ ਸਾਰੀ ਸੱਚ ਦੱਸਦੀ ਆ, ਝੂਠ ਨਹੀਂ ਬੋਲਦੀ।
ਤਾਂ ਸਗੋਂ ਮੰਮੀ ਜ਼ਿਆਦਾ ਹੰਢਾਏ ਆ ਜੀ ਹਜੇ।
ਹਾਂ, ਮੈਂ ਉਹੀ ਕਹਿੰਦੀ।
ਚਲੋ ਅਸੀਂ ਤਾਂ ਫਿਰ ਵੀ ਚਲੋ ਅਹ, ਕਹਿ ਲਓ ਵੀ ਘੱਟ ਟਾਈਮ ਦੇਖਿਆ ਮਾੜਾ ਹਨਾ।
ਹਾਂ, ਇਹ ਟਾਈਮ ਨੂੰ ਤਾਂ ਸੁੱਖ ਆ ਗਿਆ ਤਾਂ ਟਾਈਮ ਨੂੰ ਆ ਗਿਆ ਤਾਂ ਇਹ।
ਤੇ ਹਾਂ ਜੀ ਹਾਂ, ਤੇ ਚਲੋ ਬਿਲਕੁਲ ਬਿਲਕੁਲ ਬਿਲਕੁਲ।
ਚਲੋ ਕੋਈ ਗੱਲ ਨਹੀਂ, ਸਾਰਾ ਜ਼ਰੂਰੀ। ਜਾਣੀ ਕਿ ਬੰਟੀ ਨੇ ਦੇਖਿਆ ਨਾ, ਪਿੰਦਾ ਨਿਆਣਾ ਦਾ ਬੰਟੀ ਨੇ ਦੇਖਿਆ, ਉਹਨੂੰ ਦੱਸਦਾ ਦਸਵੀਂ ਕਲਾਸ ਚ ਤਾਂ ਜਦ ਉਹਨੇ ਪੰਜ ਕਿੱਲੇ ਠੇਕੇ ਪਰ ਲੈ ਲਏ ਤੇ ਵੀ ਖੇਤੀ ਕਰਨ ਲੱਗ ਗਿਆ ਤਾਂ ਉਹ।
ਹੂੰ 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 ਹੂੰ।
ਜੇ ਤੂੰ ਮਾੜਾ ਟਾਈਮ ਦੇਖਿਆ ਹੁੰਦਾ ਫਿਰ ਤੈਨੂੰ ਆਂਦੀ ਅਕਲ, ਫਿਰ ਕਰਦਾ ਤੂੰ ਹੱਥੀਂ ਮਿਹਨਤ। ਇਹ ਸੌਖਾ ਤਰੀਕਾ ਨਾ ਲੱਭਦਾ ਜਨਾਨੀ ਦਿਖਾ ਕੇ ਪੈਸੇ ਕਮਾਉਣ ਵਾਲਾ। ਮੁੱਛੜਾ ਤੂੰ ਆਪਣੇ ਭਰਾ ਵਰਗਾ ਕਿਉਂ ਨਹੀਂ ਹੈਗਾ? ਉਹਨੇ ਦੇਖ ਲੈ ਦਸਵੀਂ 'ਚ ਪੰਜ ਕਿੱਲੇ ਠੇਕੇ ਤੇ ਲੈ ਲਏ ਸੀ, ਸ਼ੁਰੂ ਤੋਂ ਮਿਹਨਤ ਕਰਦਾ ਆ ਰਿਹਾ। ਤੂੰ ਕੀ ਕੀਤਾ? ਉਹਦੀ ਮਿਹਨਤ ਦਾ ਫਾਇਦਾ ਚੱਕਿਆ, ਸਾਰਾ ਦਿਨ ਉਹ ਤੋਂ ਕੰਮ ਕਰਵਾਉਂਦਾ ਰਹਿੰਦਾ, ਆਪ ਕੁਛ ਕਰਦਾ ਨਹੀਂ।
ਜੀ ਤੁਹਾਡੇ ਸਾਹਮਣੇ ਪੇਸ਼ ਹੈ ਸਾਡੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਕਹਿੰਦੇ ਲੋਕ ਨਾ ਭੈਣ ਜੀ ਆਏ ਨੇ। ਸਤਿ ਸ੍ਰੀ ਅਕਾਲ।
ਇੱਕ ਤਾਂ
ਤੈਨੂੰ ਬਹੁਤ ਬਹੁਤ ਮੁਬਾਰਕ, ਤੇਰੇ ਮੁੰਡਾ ਹੋਇਆ।
ਅਸੀਂ
ਡੱਡ ਨੇ ਕਰਤੀ ਲੋਕਾਂ ਸਾਹਮਣੇ ਪੇਸ਼ ਆਪਣੀ ਮਾਤਾ ਜੀ, ਹੁਣ ਇਹ ਸਾਰਿਆਂ ਨੂੰ ਨੱਚ ਕੇ ਦਿਖਾਊਗੀ। ਇਹਦੀ ਸੱਸ ਨੂੰ ਬੁਢਾਪੇ 'ਚ ਆ ਕੇ ਜਵਾਨੀ ਚੜ੍ਹੀ ਜਾਂਦੀ ਆ, ਦੇਖੋ ਤਾਂ ਸਹੀ ਕਿਵੇਂ ਫਿਰਦੀ ਆ ਐਨਕਾਂ ਲਾ ਕੇ। ਸੁੱਖੋ ਭੈਣ ਜੀ ਮਾਲਾਂ ਵਾਲੇ ਡੱਡ ਦੀ ਸੱਸ ਨੂੰ ਵਧਾਈਆਂ ਦੇਣ ਲੱਗੇ ਆ, ਮੁੰਡਾ ਹੋਇਆ ਇਹਦੇ ਕੋਲ। ਤੁਸੀਂ ਵੀ ਸਾਰੇ ਜਣੇ ਕਮੈਂਟਾਂ 'ਚ ਪਾਓ ਲਾਹਨਤਾਂ, ਅਕਲ ਸਿਖਾਓ ਇਹਨੂੰ ਬੋਲਣ ਦੀ। ਦੋਨੋਂ ਮਾਵਾਂ ਧੀਆਂ ਇੱਕੋ ਜਿਹੀਆਂ।
ਨਹੀਂ, ਅਸੀਂ ਤਿੰਨੇ ਟੱਬਰਾਂ ਦੇ ਵਿੱਚ ਨਵੇਂ ਸੂਟ ਪਾਏ ਹੋਏ ਆ।
ਹਾਂ ਬਾਈ, ਵਾਕਈ ਤਾਰ ਆ ਤਾਰ ਪੂਰੀ। ਹਾਂ
ਪਰ ਇੱਕ ਗੱਲ ਸੇਮ ਦਾ ਸੇਮ ਨਹੀਂ ਨਾ ਤੁਸੀਂ ਦੇਖਿਆ ਮੰਮੀ ਔਰ ਲਾਪਰੀ ਦਾ ਸੂਟ। ਨਹੀਂ, ਵੈਸੇ ਇੱਕ ਗੱਲ ਰੰਗ ਬਦਲਵੇਂ ਆ।
ਹਾਂ।
ਮੁੰਡੇ ਦੀ ਮਹਿੰਦੀ ਹੋਣੀ ਵੀ ਚਾਹੀਦੀ ਆ।
ਮੇਰੇ ਮੇਰਾ ਕੱਪੜਾ ਹੀ ਨਹੀਂ ਪੂਰਾ ਆਇਆ ਹੈ, ਮੇਰਾ ਮੇਰਾ ਕੱਪੜਾ ਹੀ ਨਹੀਂ ਪੂਰਾ ਆਇਆ।
ਡੱਡ ਇੱਦਾਂ ਨਹੀਂ ਗੱਲ ਬਣੀ, ਪਿੰਡ 'ਚ ਜਾ ਕੇ ਲੌਸਮੈਂਟ ਕਰਵਾਉਂਦੀ, ਅਸੀਂ ਤਿੰਨੇ ਟੱਬਰਾਂ ਨੇ ਨਵੇਂ ਸੂਟ ਪਾਏ ਆ। ਫਿਰ ਤੁਹਾਡੇ ਪਿੰਡ ਦਾ ਬੰਦਾ ਕੱਲਾ ਕੱਲਾ ਤੁਹਾਡੇ ਘਰੇ ਆਂਦਾ, ਤੁਹਾਨੂੰ ਕਹਿ ਕੇ ਜਾਂਦਾ ਟੌਰ ਅੱਜ ਤਾਂ ਟੌਰ ਆ, ਫਿਰ ਬਣਦੀ ਗੱਲ। ਡੱਡ ਦੀ ਰੱਜੀ ਦੀਦੀ ਕਹਿੰਦੀ ਤੁਸੀਂ ਸੇਮ ਸੇਮ ਨਹੀਂ ਦੇਖੇ ਮੰਮੀ ਤੇ ਲਵਪ੍ਰੀਤ ਦਾ ਸੂਟ। ਉਹਦੀਆਂ ਅੱਖਾਂ ਫੁੱਟੀਆਂ ਜਿਹੜਾ ਉਹਨੂੰ ਦਿਖਿਆ ਨਹੀਂ, ਇਹ ਸੇਮ ਸੇਮ ਪਾਈ ਫਿਰਦੀਆਂ ਨੇ ਦੋਨੋਂ ਸੂਟ। ਜਦ ਉਹਨਾਂ ਦੀ ਤਾਰੀਫ ਹੋ ਗਈ, ਡੱਡ ਨੇ ਵੀ ਝੂਠ ਬੋਲਣਾ ਸ਼ੁਰੂ ਕਰਤਾ, ਮੇਰੇ ਕੱਪੜਾ ਨਹੀਂ ਪੂਰਾ ਆਇਆ। ਜਦ ਦੰਦ ਉਹਦੇ ਆ ਗਿਆ, ਫਿਰ ਤੇਰੇ ਕਿਉਂ ਨਹੀਂ ਆਇਆ? ਤੂੰ ਵੀ ਤਾਂ ਦੰਦ ਵਾਲੇ ਪਾਏ ਲੈਂਦੀ ਸੀ, ਹੁਣ ਝੂਠ ਬੋਲਣ ਲੱਗ ਗਈ।
ਪ੍ਰੋਗਰਾਮ ਬਥੇਰੇ ਪ੍ਰੋਗਰਾਮ।
ਪ੍ਰੋਗਰਾਮ ਤਾਂ ਆਉਂਦੇ ਜਾਂਦੇ ਨੇ।
ਪ੍ਰੋਗਰਾਮ ਤਾਂ ਬਿਲਕੁਲ ਬਿਲਕੁਲ ਆਉਂਦੇ ਜਾਂਦੇ ਹੀ ਰਹਿੰਦੇ ਆ।
ਮੈਂ ਮੂਹਰੇ ਬੈਠ ਗਈ, ਤੁਸੀਂ ਨਹੀਂ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ।
ਤੁਹਾਨੂੰ ਆਂਦੇ ਬਥੇਰੇ ਪ੍ਰੋਗਰਾਮ, ਗੱਲਾਂ ਨਾਲ ਹੀ ਕਹੀ ਜਾਓ ਬਥੇਰੇ ਪ੍ਰੋਗਰਾਮ ਆਂਦੇ ਆ। ਤੁਹਾਨੂੰ ਜੇ ਕੋਈ ਗਲਤੀ ਨਾਲ ਬੁਲਾ ਲੈਂਦਾ ਮਹੀਨਾ ਤਾਂ ਉਦੋਂ ਹੀ ਖੱਪ ਪਾਈ ਰੱਖਦੇ ਹੋ। ਆਂਟੀ ਫਿਰ ਕੀ ਹੋ ਗਿਆ ਜੇ ਤੂੰ ਮੂਹਰੇ ਬਹਿ ਗਈ, ਸੁੱਖੋ ਭੈਣ ਜੀ ਕਿਹੜਾ ਬਹੁਤ ਵੱਡੀ ਸੈਲੀਬ੍ਰਿਟੀ ਆ, ਇਹ ਵੀ ਤੇਰੇ ਵਰਗੀ ਆ, ਲੋਕਾਂ ਤੋਂ ਕਮੈਂਟਾਂ 'ਚ ਲਾਹਨਤਾਂ ਪਵਾਉਂਦੀ ਆ।
ਹੁਣ ਮਸੀ ਸਾਡੀ ਮੰਮੀ ਠੀਕ ਹੋਈ। ਮੈਂ ਤਾਂ ਕਹੀ ਜਾਂਦੀ ਵੀ ਹੁਣ ਤੂੰ ਆਏ ਨਾ ਕਹਿ ਮੈਂ ਬਿਮਾਰ ਆ, ਤੈਨੂੰ ਤਾਂ ਨਹੀਂ ਹੋਣਾ ਪੈਣਾ, ਮੈਂ ਠੀਕ ਆ।
ਨਹੀਂ, ਬਹੁਤ ਸਹੀ ਗੱਲ।
ਫਿਰ ਤੂੰ ਵੀ ਕਿਹਾ ਕਰ ਆਪਣੇ ਆਪ ਨੂੰ ਮੈਂ ਠੀਕ ਆ, ਆਪ ਨਹੀਂ ਕਹਿਣਾ ਦੂਜਿਆਂ ਨੂੰ ਕਹਿਣਾ ਆਂਦਾ ਤੈਨੂੰ, ਉਹਨੂੰ ਤਾਂ ਕਹਿਣਾ ਉਹ ਤੋਂ ਕੰਮ ਕਰਵਾਉਣਾ ਫਿਰ।
ਮੈਂ ਵੀ ਹੁਣ ਆਈ ਕਰਦਾ, ਮੈਂ ਦੋ ਵਾਰ ਹਾਂਜੀ ਭੈਣ ਜੀ ਤੁਹਾਨੂੰ ਕੀ ਹੋਇਆ? ਅੱਛਾ ਮੈਂ ਰੁਕ ਜਾਓ ਬਸ ਫਿਰ ਫੜ ਕੇ ਫੜ
ਨਹੀਂ ਤਜਰਬਾ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਚਾਹੇ ਦੇਖੀ ਜਦੋਂ ਮਰਜੀ ਜਾਵੇ ਉਹ, ਪਰ ਦਵਾਈਆਂ ਵਧੀਆ ਦਿੰਦਾ ਬਈ ਮੈਨੂੰ ਤਾਂ।
ਗੁੱਦੂ ਜੀ ਦੇਖੋ ਕਿਵੇਂ ਡਾਕਟਰ ਦਾ ਮਜ਼ਾਕ ਉਡਾਣ ਲੱਗੀ ਆ, ਆਪ ਤੋਂ ਕੁਝ ਹੁੰਦਾ ਨਹੀਂ, ਦੂਜਿਆਂ ਦਾ ਮਜ਼ਾਕ ਉਡਾਉਂਦੀ ਆ ਡੰਗਰ। ਆਂਟੀ ਦਵਾਈ ਇਕੱਲੀ ਵਧੀਆ ਉਹ ਤੈਨੂੰ ਨਹੀਂ ਦਿੰਦਾ ਹੋਣਾ, ਉਹ ਤਾਂ ਸਾਰਿਆਂ ਨੂੰ ਹੀ ਦਿੰਦਾ ਹੋਣਾ, ਇਦਾਂ ਨਾ ਕਹਿ।
ਮੰਮੀ ਨੂੰ ਕਹਿ ਲਿਓ ਠੀਕ ਆ, ਕੋਈ ਆ ਗਈ।
ਨਾ ਜਾਵਾ ਮੈਂ ਇੱਥੇ ਹੀ ਡਾਕਟਰ ਦੁਕਾਨ ਤੇ, ਮੈਂ ਹੋਰ ਪਾਸੇ ਘੁੰਮਣਾ ਘੁੰਮਿਆ ਹੀ ਗੇੜਾ ਲਾ ਲੈ, ਲੈ ਲਈ ਦਵਾਈ, ਆਰਾਮ ਨਹੀਂ ਨਾ ਆਇਆ, ਹੁਣ ਆ ਗਈ।
ਹੂੰ
ਨਹੀਂ ਰੋਕਣਾ।
ਡੱਡ ਤੇਰੀ ਮੰਮੀ ਨੂੰ ਬਹੁਤ ਪੁੱਛਦੇ ਆ ਕੀ ਚੱਕਰ ਆ, ਜਿਹੜੀਆਂ ਗੱਲਾਂ ਸੁਣੀਆਂ ਨੇ ਉਹ ਸੱਚ ਤਾਂ ਨਹੀਂ? ਦੇਖੋ ਇਹ ਕਿਵੇਂ ਚਵਲਾਂ ਮਾਰਨ ਲੱਗਿਆ, ਜਬਲੀਆਂ ਮਾਰ ਰਿਹਾ, ਫਿਰ ਵੀ ਲੋਕ ਇਹਨਾਂ ਨੂੰ ਦੇਖਦੇ ਆ ਇਹ ਜਬਲੀਆਂ ਕਰਕੇ। ਕੈਮਰਾ ਔਨ ਕਰ ਲਿਆ, ਆਪਣੀਆਂ ਗੱਲਾਂ ਮਾਰੀ ਜਾਂਦੇ ਆ, ਨਾ ਕਿਸੇ ਦੀ ਸਮਝ ਲੱਗੇ ਨਾ ਵਾਸਤਾ ਕੀ ਕਹਿ ਰਿਹਾ ਕੀ ਨਹੀਂ।
ਕਈ ਵਾਰ ਆਵੇ ਮੈਂ ਕਈ ਵਾਰ ਮਤਲਬ ਡਿਸਪੈਂਸਰੀ ਤੇ ਜਾਇਆ ਕਰੋ ਤੁਸੀਂ ਦਵਾਈ ਉਹ ਵੀ ਦਿੰਦੇ, ਮੈਨੂੰ ਨਹੀਂ ਪਤਾ ਰਾਤ ਦਵਾਈ ਦੇ ਉਹਨਾਂ ਨੂੰ ਬਸ ਬੈਠੇ
ਨਹੀਂ, ਹੁਣ ਤਾਂ ਬਹੁਤ ਤਰ੍ਹਾਂ ਦੇ ਆ ਗਏ ਵੈਸੇ, ਪਰ ਡਿਸਪੈਂਸਰੀ 'ਚ ਜਾਂਦੇ ਨਹੀਂ ਹੈਗੇ।
ਹਾਂਜੀ ਹਾਂ।
ਡੱਡ ਦੀ ਮੰਮੀ ਵੀ ਡੱਡ ਵਰਗੀ ਐ, ਇਹ ਵੀ ਪੁੱਠੇ ਹੀ ਬੋਲਦੀ। ਆਂਟੀ ਕਿਉਂ ਝੂਠ ਬੋਲਣ ਲੱਗੀਆਂ, ਕਿਉਂ ਨਹੀਂ ਜਾਂਦੀ ਤੂੰ ਡਿਸਪੈਂਸਰੀ 'ਚ? ਤੁਸੀਂ ਸਾਰੇ ਜਣੇ ਦਵਾਈ ਡਿਸਪੈਂਸਰੀ 'ਚ ਲੈਂਦੇ ਹੋ ਫ੍ਰੀ ਵਾਲੀ, ਡੱਡ ਨੇ ਇੰਨੇ ਤਾਂ ਵਲੋਗ ਬਣਾ ਕੇ ਪਾਏ ਆ, ਹੁਣ ਤੂੰ ਕਹੀ ਜਾਂਦੀ ਆ ਮੈਂ ਉੱਥੇ ਨਹੀਂ ਜਾਂਦੀ, ਅਸੀਂ ਉੱਥੇ ਨਹੀਂ ਜਾਂਦੇ।
ਇਸ ਤਰ੍ਹਾਂ ਬਣਨੀ ਮਾੜੀ ਮੋਟੀ ਸੇਵਾ ਕਰ।
ਨਹੀਂ ਅਸੀਂ ਹੁਣ ਅਸੀਂ ਕਰੀ ਤਾਂ ਹੈ ਜੀ, ਮੈਂ ਵੀ ਸਲਾਹ ਮੁੰਡਿਆਂ ਨਾਲ, ਪਰ ਗੱਲ ਆਈ ਹੈ ਜੀ ਵੀ ਅਸੀਂ ਇੱਕ ਪਾਸੇ ਨੂੰ ਆਏ ਵੀ ਸੋਚਦੇ ਜੇ ਹੁਣ ਜ- ਹੁਣ ਜਾਉਂਗੇ ਨਾ ਮੈਂ ਵੀ, ਹੁਣ ਤਾਂ ਉੱਥੇ ਹੱਲਾ ਪਿਆ ਪਿਆ ਹੁਣ ਦਾਨੀ ਸੱਜਣਾ ਦਾ ਵੀ ਹੱਲਾ ਪਿਆ ਵਾ ਦਾਨ ਕਰਨੀ।
ਬਹੁਤ।
ਇਹ ਇਹ ਹੁਣ ਅਸੀਂ ਤਾਂ ਦੇਖਿਆ ਜੀ, ਜਦ ਸਾਡੇ ਅਠਾਰਾਂ ਚ ਹੜ੍ਹ ਆਇਆ, ਉਹ ਇੱਕੇ ਲਖਤ ਸਾਰੀ ਦੁਨੀਆ ਆ ਗਈ ਜੀ ਸੇਵਾ ਕਰਨ।
ਡੱਡ ਫੁਕਰੀ ਮਾਰਨ ਨਾਲ, ਸਲਾਹ ਕਰਨ ਨਾਲ ਨਹੀਂ ਸੇਵਾ ਹੁੰਦੀ। ਜਿਹਨੇ ਕਰਨੀ ਹੁੰਦੀ ਹੈ ਨਾ, ਉਹ ਚੁੱਪ ਚਪੀਤੇ ਕਰਦਾ, ਤੁਹਾਡੇ ਵਾਂਗ ਗਾਹ ਨਹੀਂ ਪਾਉਂਦਾ। ਜੇ ਤੁਸੀਂ ਸੇਵਾ ਕੀਤੀ ਵੀ, ਤੁਸੀਂ ਆਪ ਥੋੜੀ ਕਰਨੀ, ਪਹਿਲਾਂ ਤਾਂ ਤੁਸੀਂ ਨੇ ਲੋਕਾਂ ਤੋਂ ਮੰਗਣਾ, ਫਿਰ ਕਰਨੀ ਸੇਵਾ, ਨਾਮ ਆਪਣਾ ਕਰ ਲੈਣਾ। ਇਹ ਕੰਮ ਨੇ ਤੁਹਾਡੇ ਮੁੱਛੜਾ। ਦਾਨੀ ਸੱਜਣਾ ਦਾ ਹੱਲਾ ਤਾਂ ਪੈਣਾ ਹੀ ਆ ਜਿਹਨੇ ਦਾਨ ਕਰਨਾ। ਤੁਹਾਡੇ ਵਰਗੇ ਤਾਂ ਬਸ ਵੀਡੀਓ ਬਣਾਉਣ ਵਾਲੇ ਆ, ਵੀਡੀਓ ਬਣਾ ਕੇ ਆ ਜਾਂਦੇ ਆ ਜੇ ਕਿਤੇ ਜਾਂਦੇ ਆ। ਜਿਵੇਂ ਭੌਂਕੇ ਤੇ ਜਨੌਰ ਨੇ ਕੀਤਾ ਕੰਮ, ਕੋਈ ਕੀਤਾ ਨਹੀਂ, ਵੀਡੀਓ ਬਣਾ ਕੇ ਆ ਗਏ, ਬਸ ਕੱਲੀ ਵੀਡੀਓ ਬਣਾਉਣ ਜਾਂਦੇ ਇਹ। ਉਹ ਬੀਜੂਆ ਦੋ ਹਜ਼ਾਰ ਅਠਾਰਾਂ ਚ ਨਹੀਂ, ਦੋ ਹਜ਼ਾਰ ਉੱਨੀ ਚ ਆਇਆ ਸੀ। ਜੇ ਨਹੀਂ ਪਤਾ ਹੁੰਦਾ ਕਿਸੇ ਗੱਲ ਦਾ, ਸਰਚ ਕਰਕੇ ਦੇਖ ਲਿਆ ਕਰ, ਹੁਣ ਵੀ ਦੇਖ ਲਈ।
ਹਾਂ।
ਵੈਸੇ ਉਹ ਰਿਕੁਆਇਰਮੈਂਟ ਉਹਨਾਂ ਨੇ ਪਤਾ ਕਰੇ ਵੀ ਉਹਨਾਂ ਨੂੰ ਚਾਹੀਦਾ ਕਿਆ ਹੈ। ਉਹ ਇੱਕ ਮਿੱਟੀ ਮੰਗਦੇ ਆ, ਇੱਕ ਉਹ ਦਵਾਈ ਬੂਟੀ ਮੰਗਦੇ ਆ।
ਹੂੰ। ਦਵਾਈ ਬੂਟੀ।
ਕਹਿੰਦੇ ਵੀ ਸਾਨੂੰ ਦੋ ਹਫ਼ਤੇ ਤੱਕ ਠੀਕ ਰਾਸ਼ਨ ਦੇ ਦਿਓ, ਦੋ ਹਫ਼ਤੇ ਤੱਕ ਵੀ ਹਾਲੇ ਸਾਡੇ ਕੋਲ ਹੈਗਾ ਵੀ ਸਾਨੂੰ ਦਵਾਈ ਬੂਟੀ ਦੀ ਜ਼ਰੂਰਤ ਹੈ।
ਚਾਰ ਜਣਿਆਂ 'ਚ ਬੈਠੀ ਫੁਕਰੀ ਮਾਰੀ ਜਾਂਦੀ ਆ, ਇਹਨੇ ਕੀਤੀ ਆ ਪਤਾ ਰਿਕੁਆਇਰਮੈਂਟ ਉਹਨਾਂ ਨੂੰ ਚਾਹੀਦਾ ਕੀ ਆ। ਕਿਸੇ ਦੀ ਵੀਡੀਓ ਦੇਖੀ ਹੋਣੀ, ਹੁਣ ਬੋਲੀ ਜਾਂਦੀ ਆ, ਡੰਗਰ ਨੂੰ ਰਾਸ਼ਨ ਵੀ ਨਹੀਂ ਕਹਿਣਾ ਆਂਦਾ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, Like, share, comment ਕਰਨਾ ਨਾ ਭੁੱਲਿਓ।